ਕਰਮਜੀਤ ਅਨਮੋਲ ਤੁਹਾਡਾ ਉਮੀਦਵਾਰ ਹੈ। ਬਹੁਤ ਗਰੀਬ ਘਰ ਚੋਂ ਉੱਠ ਕੇ ਗਰੀਬੀਆਂ ਪਿੰਡਿਆਂ ਤੇ ਹੰਢਾ ਕੇ ਆਇਆ ਹੋਇਆ ਹੈ। ਇਹਨੂੰ ਪਤਾ ਹੈ। ਉਹ ਇਹੋ ਜਿਹੇ ਬੰਦੇ ਚੁਣ ਕੇ ਭੇਜੋ ਜਿਨ੍ਹਾਂ ਨੂੰ ਤੁਹਾਡੇ ਦੁੱਖਾਂ ਸੁੱਖਾਂ ਦਾ ਪਤਾ ਹੋਵੇ। ਆਹ ਰਾਜਿਆਂ, ਕਾਕਿਆਂ, ਰਜਵਾੜਿਆਂ ਤੋਂ ਆਪਾਂ ਲੈਣਾ ਕੀ ਹੈ? ਇਹਨਾਂ ਨੂੰ ਕੁਝ ਨਹੀਂ ਪਤਾ। ਬਹੁਤ ਲੁੱਟ ਲਿਆ ਇਹਨਾਂ ਨੇ। ਹੁਣ ਹੁਣ ਆਮ ਲੋਕਾਂ ਦੀ ਵਾਰੀ ਆ ਗਈ। ਆਪਦੇ ਬੰਦੇ ਚੁਣੋ, ਆਪਣੇ ਧੀਆਂ ਪੁੱਤ ਚੁਣੋ, ਆਪਣੇ ਛੋਟੇ ਵੱਡੇ ਭਾਈ ਚੁਣੋ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਗਿੱਦੜਬਾਹਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚਦੇ ਨੇ ਅਤੇ ਉੱਥੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਤੁਸੀਂ ਸਾਡੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਪਾਓ, ਤੇ ਇਸੇ ਦੌਰਾਨ ਉਹਨਾਂ ਦੇ ਵੱਲੋਂ ਵਿਰੋਧੀਆਂ ਤੇ ਤੰਜ ਕੱਸੇ ਜਾਂਦੇ ਨੇ। ਕਿਹਾ ਜਾਂਦਾ ਹੈ ਕਿ ਜਦੋਂ ਤੱਕ ਮੈਂ ਇਹਨਾਂ ਦੀਆਂ ਜੜ੍ਹਾਂ ਨਹੀਂ ਪੱਟ ਦਿੰਦਾ, ਮੈਂ ਥੱਕਾਂਗਾ ਨਹੀਂ। ਤੇ ਹੋਰ ਕੀ ਕੁਝ ਕਹਿੰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਗਿੱਦੜਬਾਹੇ ਵਾਲਿਓ, ਇੱਕ ਤਰੀਕ ਦੀ ਤਿਆਰੀ ਆ, ਪਲਟੋਗੇ ਤਖਤਾ। ਕਰਮਜੀਤ ਅਨਮੋਲ ਤੁਹਾਡਾ ਉਮੀਦਵਾਰ ਹੈ। ਬਹੁਤ ਗਰੀਬ ਘਰ ਚੋਂ ਉੱਠ ਕੇ ਗਰੀਬੀਆਂ ਪਿੰਡਿਆਂ ਤੇ ਹੰਢਾ ਕੇ ਆਇਆ ਹੋਇਆ ਹੈ। ਇਹਨੂੰ ਪਤਾ ਹੈ। ਉਹ ਇਹੋ ਜਿਹੇ ਬੰਦੇ ਚੁਣ ਕੇ ਭੇਜੋ ਜਿਨ੍ਹਾਂ ਨੂੰ ਤੁਹਾਡੇ ਦੁੱਖਾਂ ਸੁੱਖਾਂ ਦਾ ਪਤਾ ਹੋਵੇ। ਆਹ ਰਾਜਿਆਂ, ਕਾਕਿਆਂ, ਰਜਵਾੜਿਆਂ ਤੋਂ ਆਪਾਂ ਲੈਣਾ ਕੀ ਹੈ? ਇਹਨਾਂ ਨੂੰ ਕੁਝ ਨਹੀਂ ਪਤਾ। ਬਹੁਤ ਲੁੱਟ ਲਿਆ ਇਹਨਾਂ ਨੇ। ਹੁਣ ਹੁਣ ਆਮ ਲੋਕਾਂ ਦੀ ਵਾਰੀ ਆ ਗਈ। ਆਪਦੇ ਬੰਦੇ ਚੁਣੋ, ਆਪਣੇ ਧੀਆਂ ਪੁੱਤ ਚੁਣੋ, ਆਪਣੇ ਛੋਟੇ ਵੱਡੇ ਭਾਈ ਚੁਣੋ। ਆਹ ਕਹਿਣ ਵਾਸਤੇ ਤੁਹਾਡੇ ਕੋਲੇ ਆਇਆ ਮੈਂ। ਗਿੱਦੜਬਾਹੇ ਤਾਂ ਜਿੱਦੀ ਵਾਰੀ ਵੀ ਆਇਆ, ਦੁੱਗਣਾ ਤਿੱਗਣਾ ਹੀ ਪਿਆਰ ਮਿਲਿਆ। ਭਾਵੇਂ ਕਲਾਕਾਰ ਦੇ ਤੌਰ ਤੇ ਵੀ ਆਇਆ, ਉਦੋਂ ਵੀ ਬਹੁਤ ਪਿਆਰ ਮਿਲਿਆ। ਉਹ ਜਿਹੜਾ ਤਲਾਬ ਜਿੱਥੇ ਪ੍ਰੋਗਰਾਮ ਹੁੰਦੇ ਆ, ਪੱਕਾ ਤਲਾਬ, ਉੱਥੇ ਆਉਂਦਾ ਸੀ। ਹਾਂ, ਸੋ ਵੀਰੋ, ਇਕੱਠੇ ਰਹੋ, ਏਕਾ ਰੱਖਿਓ। ਪੂਰੇ ਪੰਜਾਬ ਜਾ ਰਿਹਾ ਮੈਂ। ਮੈਂ ਅਬੋਹਰ ਤੋਂ ਆਇਆ, ਇਹ ਤੋਂ ਬਾਅਦ ਰਾਮਪੁਰਾ ਫੁੱਲ ਜਾਊਂ, ਫਿਰ ਭਦੌੜ, ਫਿਰ ਬਰਨਾਲਾ, ਫਿਰ ਸੰਗਰੂਰ। ਜਿੰਨਾ ਚਿਰ ਅਕਾਲੀਆਂ ਤੇ ਕਾਂਗਰਸੀਆਂ ਦੀ ਜੜ ਨਹੀਂ ਪੱਟਦਾ, ਮੈਂ ਨਹੀਂ ਥੱਕਦਾ। ਬਹੁਤ ਬਦਲੇ ਲੈਣੇ ਆ ਇਹਨਾਂ ਤੋਂ। ਬਹੁਤ ਦੁਖੀ ਕੀਤਾ ਇਹਨਾਂ ਨੇ ਆਪਾਂ ਨੂੰ। ਚੀਕਾਂ ਕਢਾਈ ਰੱਖੀਆਂ ਇਹਨਾਂ ਨੇ ਆਪਣੀਆਂ ਸੱਤਰ ਸਾਲ, ਸੱਤਰ ਸਾਲ। ਹੁਣ ਇਹਨਾਂ ਦੀਆਂ ਚੀਕਾਂ ਕਢਾਉਣ ਦਾ ਟਾਈਮ ਹੈ। ਬੀਬਾ ਜੀ ਰੋਈ ਜਾਂਦੀ ਸੀ ਇੱਕ ਦਿਨ, ਹਰਸਿਮਰਤ ਕੌਰ ਰੋਈ ਜਾਂਦੀ ਸੀ, ਅੱਖਾਂ ਹੀ ਗਿੱਲੀਆਂ ਹੋਈਆਂ ਹਜੇ ਤਾਂ। ਜਦੋਂ ਚਾਰ ਤਰੀਕ ਨੂੰ ਰਿਜ਼ਲਟ ਆਏ, ਮੇਰੀ ਫੋਟੋ ਦੇਖ ਕੇ ਨਾਲ ਕੀਰਨੇ ਵੀ ਪਾਇਆ ਕਰਨਗੇ। ਆ ਨਾਲੇ ਹਰਾਉਂਦੇ ਨੇ, ਨਾਲੇ ਡਰਾਉਂਦੇ ਨੇ। ਆਹ ਹਾਲਤ ਹੋਣੀ ਇਹਨਾਂ ਦੀ। ਸੋ ਵੀਰੋ, ਇਹ ਨਾ ਸੋਚ ਲਿਓ ਹੁਣ ਕਿ ਗਿੱਦੜਬਾਹੇ ਤਾਂ ਭਗਵੰਤ ਮਾਨ ਆ ਗਿਆ, ਫੱਕਰ ਸਰ ਵੀ ਆ ਜਾਂਦਾ, ਕੌਣੀ ਆ ਜਾਂਦਾ, ਦੋਦੇ ਆ ਜਾਂਦਾ, ਉੱਥੋਂ ਵੀ ਪਾ ਦਿੰਦੇ। ਵੀਰੋ, ਮੈਂ ਆਪਦੇ ਵਾਸਤੇ ਵੋਟਾਂ ਨਹੀਂ ਮੰਗ ਰਿਹਾ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗ ਰਿਹਾ। ਮੈਂ ਦੁਬਾਰੇ ਆ ਜਾਊਂਗਾ, ਦੋਦੇ ਕੌਣੀ ਦੁਬਾਰੇ ਆ ਜਾਊਂਗਾ, ਭੂੰਦੜ ਆ ਜਾਊਂਗਾ, ਜਿੱਥੇ ਕਹੋਗੇ ਦੁਬਾਰੇ ਆ ਜਾਊਂਗਾ। ਪਰ ਕੇਰਾਂ ਰਿਜ਼ਲਟ ਕੱਢੋ, ਚਾਰ ਤਰੀਕ ਨੂੰ ਇਹਨਾਂ ਨੂੰ ਵਿਹਲੇ ਕਰੋ, ਸਾਰੇ ਮੂੰਹ ਬੰਦ ਕਰੋ, ਉਹ ਤੋਂ ਬਾਅਦ ਕੰਮ ਕਰਨ ਦਾ ਨਜ਼ਾਰਾ ਆਊਗਾ। ਤਿੰਨ ਸਾਲ ਤਾਂ ਆਪਣੀ ਪੱਕੀ ਉਹ ਸਰਕਾਰ ਪਈ ਹੈ। ਇਨਕਲਾਬ! ਦੋਨੇ ਹੱਥ ਉੱਪਰ ਚੱਕ ਕੇ ਥੋੜਾ ਇਹ ਦੱਸ ਦਿਓ ਕਿ ਗਿੱਦੜਬਾਹੇ ਵੱਲੋਂ ਹਾਂ ਹੀ ਸਮਝਾਂ। ਇਨਕਲਾਬ! ਬੋਲੇ ਸੋ ਨਿਹਾਲ।